ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਤੁਹਾਡਾ ਆਪਣਾ ਜਗਜੀਤ ਭੁੱਲਰ, ਤੁਸੀਂ ਦੇਖ ਰਹੇ ਹੋ GeoPunjab। ਸਾਡੇ ਨਾਲ ਅੱਜ ਸੁਖਪਾਲ ਖਹਿਰਾ ਦੇ ਬਹੁਤ ਹੀ ਨਜ਼ਦੀਕੀ ਮੰਨੇ ਜਾਂਦੇ ਪ੍ਰੀਤ ਚਹਿਲ ਦੇ ਨਾਲ ਅਸੀਂ ਜੋ ਗੱਲਬਾਤ ਕਰਾਂਗੇ, ਜੋ ਕਿ ਕੈਨੇਡਾ ਦੇ ਵਿੱਚ ਨੇ, ਉਹਨਾਂ ਨਾਲ ਗੱਲਬਾਤ ਕਰਾਂਗੇ। ਉਹਨਾਂ ਨੇ ਸਾਨੂੰ ਇੱਕ ਮਹੀਨਾ ਪਹਿਲਾਂ ਹੀ ਦੱਸਤਾ ਸੀ ਕਿ Sangrur ਸੀਟ ਤੋਂ ਜਿਹੜੇ ਸੁਖਪਾਲ ਖਹਿਰਾ ਨੂੰ ਟਿਕਟ ਮਿਲਣ ਜਾ ਰਹੀ ਹੈ, ਉਹਨਾਂ ਨੇ ਪਹਿਲਾਂ ਹੀ ਖੁਲਾਸੇ ਕਰਤੇ ਸੀ। ਤੇ ਅੱਜ ਉਹਨਾਂ ਨਾਲ ਗੱਲਬਾਤ ਕਰਦੇ ਹਾਂ ਕਿ ਸੁਖਪਾਲ ਖਹਿਰਾ ਨੂੰ Sangrur ਤੋਂ ਟਿਕਟ ਤਾਂ ਮਿਲ ਗਈ ਤੇ ਅੱਗੇ ਹੁਣ ਮੁੱਖ ਮੰਤਰੀ ਦਾ ਹਲਕਾ ਗਾ, ਤੇ ਕਰਦੇ ਹਾਂ ਪੂਰੀ ਗੱਲਬਾਤ। ਸਵਾਗਤ ਹੈ ਜੀ ਤੁਹਾਡਾ।
ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਜਿੰਨੇ ਵੀ ਸਰੋਤੇ ਸਾਨੂੰ ਸੁਣ ਰਹੇ ਆ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਜੀ ਆਇਆਂ ਨੂੰ। ਹਾਂਜੀ
ਜੀ ਜੀ। ਪ੍ਰੀਤ ਜੀ, ਇੱਕ ਸਾਨੂੰ ਇਹ ਗੱਲ ਦੱਸੋ, ਤੁਸੀਂ ਇੱਕ ਮਹੀਨਾ ਪਹਿਲਾਂ ਹੀ ਖੁਲਾਸੇ ਕਰਤੇ ਸੀਗੇ, ਤੁਸੀਂ ਸੁਖਪਾਲ ਖਹਿਰਾ ਦੇ ਕਾਫੀ ਨਜ਼ਦੀਕੀ ਮੰਨੇ ਜਾਂਦੇ ਹੋ, ਤੁਸੀਂ ਖੁਲਾਸੇ ਕਰਤੇ ਸੀ ਕਿ ਸੁਖਪਾਲ ਖਹਿਰਾ ਨੂੰ Sangrur ਤੋਂ ਟਿਕਟ ਮਿਲੂਗੀ, ਤੁਹਾਡੀ ਗੱਲ ਉਹ ਬਿਲਕੁਲ ਸੱਚ ਸਾਬਤ ਹੋ ਗਈ। ਪਰ ਹੁਣ ਅੱਗੇ ਇਹ ਦੇਖਣਾ ਹੋਊਗਾ ਕਿ ਸਭ ਤੋਂ ਪਹਿਲਾਂ ਜੇ ਆਪਾਂ ਗੱਲ ਕਰਦੇ ਹਾਂ ਮੁੱਖ ਮੰਤਰੀ ਦਾ ਹਲਕਾ ਗਾ Sangrur, ਕਿਉਂਕਿ ਬਹੁਤ ਹੀ ਇੱਕ ਜ਼ਬਰਦਸਤ ਜਿਹੜਾ ਮੁਕਾਬਲਾ ਹੋਣ ਵਾਲਾ ਗਾ, ਕਿਵੇਂ ਦੇਖਦੇ ਹੋ ਤੁਸੀਂ ਇਹਨੂੰ?
ਹਾਂਜੀ, ਕਿਉਂਕਿ ਮੇਰੀ ਤੇ ਸੁਖਪਾਲ ਖਹਿਰਾ ਜੀ ਦੀ ਗੱਲ ਅਕਸਰ ਸਾਡੀ ਹੁੰਦੀ ਰਹਿੰਦੀ ਹੈਗੀ, ਇੱਕ ਦੋ ਦਿਨ ਛੱਡ ਕੇ ਅਸੀਂ ਕੰਟੀਨਿਊ ਜਿਹੜੇ ਆ ਗੱਲਬਾਤ ਕਰਦੇ ਰਹਿੰਦੇ ਆ ਤੇ ਚਰਚਾਵਾਂ ਚੱਲ ਰਹੀਆਂ ਸੀਗੀਆਂ, ਕਿਉਂਕਿ ਮੁੱਖ ਮੰਤਰੀ ਦਾ ਹਲਕਾ ਹੋਣ ਦੇ ਕਾਰਨ, ਕਿਉਂਕਿ ਉਹਨਾਂ ਦੇ ਕੋਲ ਸਾਰਾ ਸਰਕਾਰੀ ਤੰਤਰ ਹੈ, ਜਿਹਦੀ ਸਰਕਾਰ ਹੋਵੇ ਉਹ ਚੋਣਾਂ ਦੇ ਵਿੱਚ ਆਪਦਾ ਸਾਰਾ ਸਰਕਾਰੀ ਤੰਤਰ ਵਰਤਦਾ ਹੀ ਵਰਤਦਾ। ਇਸ ਕਰਕੇ ਹਰ ਇੱਕ ਕੰਨੀ ਕਤਰਾਉਂਦਾ ਸੀਗਾ ਕਿ ਕੌਣ ਲੜੂਗਾ ਇੱਥੋਂ, ਕੌਣ ਲੜੂਗਾ। ਪਰ ਸੁਖਪਾਲ ਸਿੰਘ ਖਹਿਰਾ ਤੇ ਪਾਰਟੀ ਨੂੰ ਵੀ ਭਰੋਸਾ ਹੈ, ਕਿਉਂਕਿ ਉਹਨਾਂ ਨੇ 117 ਦੇ ਵਿੱਚੋਂ ਕੱਲੀ ਭੁਲੱਥ ਸੀਟ ਅਜਿਹੀ ਸੀਗੀ ਜਿੱਥੇ ਆਮ ਆਦਮੀ ਪਾਰਟੀ ਦੇ ਕੈਂਡੀਡੇਟ ਦੀ ਜ਼ਮਾਨਤ ਜ਼ਬਤ ਕਰਾਈ ਸੀਗੀ 2022 ਦੇ ਵਿੱਚ, ਤੇ ਆਪਣੇ ਬੇਬਾਕ ਬੋਲਾਂ ਦੇ ਨਾਲ ਜਾਣੇ ਜਾਂਦੇ ਆ, ਜੋ ਜ਼ੋਰ ਸ਼ੋਰ ਨਾਲ ਮੁੱਦੇ ਚੁੱਕਦੇ ਆ, ਤੇ ਇਹਨਾਂ ਮੁੱਦਿਆਂ ਦਾ ਖਾਮਿਆਜਾ ਉਹਨਾਂ ਨੂੰ ਭੁਗਤਣਾ ਪਿਆ।
ਹੂੰ
ਦੋ ਵਾਰੀ ਉਹਨਾਂ ਨੂੰ ਜੇਲ੍ਹ ਦੇ ਵਿੱਚ ਜਾਣਾ ਪਿਆ। ਪਹਿਲਾਂ ਤਾਂ ਕਿਸਾਨੀ ਧਰਨੇ ਦੇ ਦੌਰਾਨ ਜਦੋਂ ਉਹਨਾਂ ਨੇ ਜ਼ੋਰ ਸ਼ੋਰ ਨਾਲ ਕਿਸਾਨਾਂ ਦੇ ਹੱਕ 'ਚ ਪ੍ਰਚਾਰ ਕੀਤਾ ਸੀਗਾ, ਉਸ ਸਮੇਂ ਉਹਨਾਂ ਨੂੰ ਜੇਲ੍ਹ ਦੇ ਵਿੱਚ ਜਾਣਾ ਪਿਆ ਸੀ।
ਹੂੰ
ਤੇ ਹੁਣ ਸੁਖਪਾਲ ਸਿੰਘ ਖਹਿਰਾ ਨੂੰ ਜਦੋਂ ਮੌਜੂਦਾ ਸਰਕਾਰ ਦੇ ਖਿਲਾਫ ਉਹਨਾਂ ਨੇ ਆਪਣੀਆਂ ਜਿਹੜੀਆਂ ਬੇਬਾਕੀ ਦੇ ਨਾਲ ਗੱਲਾਂ ਰੱਖੀਆਂ ਗਈਆਂ ਸਰਕਾਰ ਖਿਲਾਫ, ਉਹਨਾਂ ਦੇ ਕਰਕੇ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ, ਸੋਸ਼ਲ ਮੀਡੀਆ ਦੇ ਜ਼ਰੀਏ, ਮੀਡੀਆ ਦੇ ਜ਼ਰੀਏ ਪਤਾ ਲੱਗਦਾ ਰਹਿੰਦਾ ਕਿਵੇਂ ਉਹ ਝੂਠੇ ਪਰਚੇ ਦੇ ਤਹਿਤ ਉਹਨਾਂ ਨੂੰ ਜੇਲ੍ਹ 'ਚ ਭੇਜਿਆ ਗਿਆ ਸੀ। ਤੇ ਹੁਣ ਕੱਲ ਪਰਸੋਂ ਦੀ ਸਟੇਟਮੈਂਟ ਹੈ, ਸਰਕਾਰ ਨੇ ਆਪ ਲਿਖ ਕੇ ਦਿੱਤਾ ਹੈ ਕਿ ਅਸੀਂ ਇਸ ਮੁਕੱਦਮੇ ਨੂੰ ਅੱਗੇ ਨਹੀਂ ਲੜਾਂਗੇ ਸੁਖਪਾਲ ਖਹਿਰਾ ਦੇ ਖਿਲਾਫ। ਇੱਥੋਂ ਸਿੱਧ ਹੁੰਦਾ ਕਿ ਉਹ ਸਰਾਸਰ ਝੂਠਾ ਜਿਹੜਾ ਮੁਕੱਦਮਾ ਸੀਗਾ ਉਹ ਸੁਖਪਾਲ ਸਿੰਘ ਖਹਿਰਾ ਦੇ ਖਿਲਾਫ ਹੈ ਜਿਹੜਾ ਉਹ ਬਣਾਇਆ ਗਿਆ ਸੀਗਾ।
ਹੂੰ
ਤੇ ਹੁਣ ਸੁਖਪਾਲ ਸਿੰਘ ਖਹਿਰਾ ਜੀ ਦੀ ਜਿਹੜੀ ਟਿਕਟ ਹੈਗੀ ਉਹ ਅਨਾਉਂਸ ਹੋਈ ਹੈ, ਸਾਡੇ ਅੱਜ ਦਿਨ ਸੀਗਾ ਅਨਾਉਂਸ ਹੋਈ ਹੈ ਤੇ ਆਪਣੇ ਇੰਡੀਆ ਦੇ ਵਿੱਚ ਪੰਜਾਬ ਦੇ ਵਿੱਚ ਰਾਤ ਸੀਗੀ ਅਨਾਉਂਸ ਹੋਈ ਆ।
ਹੂੰ ਹੂੰ ਜੀ।
ਤੇ ਸਾਨੂੰ ਸਾਰਿਆਂ ਨੂੰ ਬਹੁਤ ਖੁਸ਼ੀ ਹੈ ਕਿਉਂਕਿ ਸੌਖੇ ਟਾਈਮ ਤਾਂ ਹਰੇਕ ਕਹਿੰਦਾ ਵੀ ਮੈਂ ਟਿਕਟ ਲੜਨੀ ਹੈ, ਇੱਥੋਂ ਲੜਨੀ ਹੈ, ਪਰ ਅਸਲੀ ਬੰਦਾ ਉਹੀ ਹੁੰਦਾ, ਅਸਲੀ ਇਹ ਮਰਦ ਯੋਧਾ ਉਹੀ ਹੁੰਦਾ ਜਿਹੜਾ ਔਖੇ ਟਾਈਮ ਪਾਰਟੀ ਦੇ ਨਾਲ ਖੜੇ ਤੇ ਕਹੇ ਹਾਂਜੀ ਜੀ ਮੈਂ ਇੱਥੋਂ ਮੁੱਖ ਮੰਤਰੀ ਦੇ ਗੜ੍ਹ ਚੋਂ ਟਿਕਟ ਲੜਨੀ ਹੈ। ਤੇ ਇਹ ਇੱਕ ਆਪਣੇ ਆਪ 'ਚ ਬਹਾਦਰੀ ਵਾਲਾ ਕੰਮ ਹੈ। ਜਿਵੇਂ ਤੁਸੀਂ ਸ਼ੈਰੀ ਮਾਨ ਦਾ ਗੀਤ ਸੁਣਿਆ ਹੋਣਾ ਇੱਕ, ਕੈਰਮ ਬੋਰਡ ਖੇਡਦੇ ਜੰਕੇ ਮਰਦ ਖੇਡਦਾ ਖਤਰਿਆਂ ਨਾਲ।
ਹੂੰ ਖਤਰਿਆਂ ਨਾਲ।
ਇੱਥੇ ਹੁਣ ਸੁਖਪਾਲ ਸਿੰਘ ਖਹਿਰਾ ਜਿਹੜੇ ਉਹ ਮਰਦ ਨੇ, ਉਹਦਾ ਮੁਕਾਬਲਾ ਇੱਕ ਜੈਂਕੇ ਨਾਲ ਆ, ਉਹ ਤੁਹਾਨੂੰ ਪਤਾ ਹੀ ਹੈ ਜੈਂਕਾ ਕੌਣ ਆ।
ਹੂੰ
ਤੇ ਦੂਜੇ ਪਾਸੇ ਸਰਕਾਰੀ ਤੰਤਰ ਹੈ ਸਾਰਾ, ਉਹ ਸਰਕਾਰ ਆਪਦਾ ਵਰਤੂਗੀ ਤੇ ਦੇਖਦੇ ਆ ਕੀ ਨਿੱਤਰ ਕੇ ਆਉਂਦਾ।
ਹੂੰ ਹੂੰ ਤੇ ਆਪਣਾ ਜੇ ਗੱਲ ਕਰੀਏ ਆਪਣਾ ਚਹਿਲ ਸਾਹਿਬ, ਇੱਕ dalvir goldi ਦੀ ਵੀ ਆਵਾਜ਼ਾਂ ਆਉਂਦੀਆਂ ਸੀਗੀਆਂ ਵੀ ਉਹ ਚੋਣ ਲੜਨਗੇ, ਉਹਨਾਂ ਦੇ ਵੀ ਟਿਕਟ ਉਹਨਾਂ ਨੂੰ ਮਿਲੂਗੀ।
ਹਾਂਜੀ।
ਕਿਤੇ ਨਾ ਕਿਤੇ ਉਹਨਾਂ ਦੇ ਮਨ ਦੇ ਵਿੱਚ ਗੁੱਸਾ ਨਹੀਂ ਹੋਊਗਾ ਵੀ ਉਹ ਉਹਨਾਂ ਦਾ ਵਿਰੋਧ ਕਰਨ, ਜਾਂ ਕੋਈ ਅੰਦਰ ਖਾਤੇ ਹੁੰਦਾ ਹੀ ਆ ਪਾਰਟੀਆਂ ਦਾ ਰੋਸਾ ਵੀ ਯਾਰ ਮੈਨੂੰ ਟਿਕਟ ਮਿਲਣੀ ਸੀ, ਵੀ ਬਾਹਰੋਂ ਲਿਆ ਕੇ ਆਪਾਂ ਅਕਸਰ ਹੀ ਗੱਲਾਂ ਕਰਦੇ ਹਾਂ ਕਿ ਪੈਰਾਸੂਟ ਰਾਹੀਂ ਤਾਰਤਾ ਬਾਹਰਲਾ ਲੀਡਰ।
ਭੁੱਲਰ ਸਾਹਿਬ, ਮੈਂ ਇੱਥੇ ਤੁਹਾਨੂੰ ਇਸ ਗੱਲ ਦਾ ਜਵਾਬ ਦੇਣਾ ਚਾਹੁੰਦਾ, ਬਾਹਰਲਾ ਤਾਂ ਆਪਾਂ ਉਹਨਾਂ ਨੂੰ ਤਾਂ ਕਹੀਏ ਜੇ ਉਹ ਕਿਸੇ ਹੋਰ ਸੂਬੇ ਚੋਂ ਲਿਆ ਕੇ ਇੱਥੇ ਤਾਰੇ ਹੋਣ, ਜਿਵੇਂ ਸੰਨੀ ਦਿਓਲ ਨੂੰ ਗੁਰਦਾਸਪੁਰ ਤੋਂ ਲਿਆ ਕੇ ਤਾਰਿਆ ਸੀ, ਅਸੀਂ ਉਸ ਨੂੰ ਪੈਰਾਸ਼ੂਟ ਕੈਂਡੀਡੇਟ ਮੰਨਦੇ ਆ।
ਹੂੰ ਹੂੰ
ਸੁਖਪਾਲ ਸਿੰਘ ਖਹਿਰਾ ਨੂੰ ਕੌਣ ਨਹੀਂ ਜਾਣਦਾ? ਹਰੇਕ ਬੱਚਾ ਬੱਚਾ ਜੋ ਸਿਆਸਤ ਦੀ ਸਮਝ ਰੱਖਦਾ ਹੈ, ਅੱਜ ਸੁਖਪਾਲ ਸਿੰਘ ਖਹਿਰਾ ਦਾ ਨਾਮ ਬੱਚੇ ਤੋਂ ਲੈ ਕੇ ਬਜ਼ੁਰਗ ਦੇ ਮੂੰਹ ਤੇ ਹੈ ਕਿ ਸੁਖਪਾਲ ਸਿੰਘ ਖਹਿਰਾ ਉਹ ਲੀਡਰ ਹੈ ਜਿਹੜਾ ਹਰ ਇੱਕ ਦੇ ਨਾਲ ਖੜਦਾ, ਹਰ ਇੱਕ ਪੰਜਾਬ ਦਾ ਮੁੱਦਾ, ਚਾਹੇ ਉਹਨਾਂ ਨੇ ਜਦੋਂ ਆਪੋਜੀਸ਼ਨ ਲੀਡਰ ਰਹੇ ਨੇ ਆਮ ਆਦਮੀ 'ਚ, ਹਰ ਇੱਕ ਤਰ੍ਹਾਂ ਦਾ ਮੁੱਦਾ, ਚਾਹੇ ਕਿਸਾਨੀ ਖੁਦਕੁਸ਼ੀਆਂ ਦਾ ਮੁੱਦਾ ਹੋਵੇ, ਕਿਸਾਨਾਂ ਦਾ ਮੁੱਦਾ ਹੋਵੇ, ਨਸ਼ਿਆਂ ਦਾ ਮੁੱਦਾ ਹੋਵੇ, NSA ਲੱਗੀ ਹੈ ਜਿਹੜੀ ਉਦੋਂ ਕਈ ਪੰਜਾਬ ਦੇ ਪਿੰਡਾਂ ਦੇ ਵਿੱਚ ਨੌਜਵਾਨਾਂ ਤੇ ਲੱਗੀ ਸੀ, ਉਸ ਦੇ ਖਿਲਾਫ ਉਹ ਕੇਸ ਲੜ ਕੇ ਉਹਨਾਂ ਨੂੰ ਬਾਹਰ ਲੈ ਕੇ ਆਏ ਸੀਗੇ।
ਹੂੰ
ਹਰ ਇੱਕ ਬੱਚੇ ਤੋਂ ਲੈ ਕੇ ਬੁੱਢੇ ਤੱਕ ਜਿਹੜੇ ਆ ਉਹ ਸੁਖਪਾਲ ਸਿੰਘ ਖਹਿਰਾ ਨੂੰ ਜਾਣਦੇ ਆ।
ਹੂੰ
ਤੇ ਰਹੀ ਗੱਲ dalvir goldi ਦੀ, ਮੈਨੂੰ ਨਹੀਂ ਲੱਗਦਾ ਇਹੋ ਜਿਹੀ ਕੋਈ ਨਾਰਾਜ਼ਗੀ ਹੋਊਗੀ, ਕਿਉਂਕਿ ਕਾਂਗਰਸ ਹਾਈ ਕਮਾਂਡ ਨੇ ਸਾਰਿਆਂ ਨੂੰ ਬਿਠਾ ਕੇ ਪੁੱਛ ਕੇ ਫੇਰ ਹੀ ਇਹ ਟਿਕਟ ਅਨਾਉਂਸ ਕੀਤੀ ਹੈ, ਕਿਉਂਕਿ dalvir goldi ਜੀ ਵੀ MLA ਦੀ ਚੋਣ ਲੜੇ ਹੈਗੇ, ਉਹ ਵੀ ਹਾਈ ਕਮਾਂਡ ਦੇ ਹੁਕਮਾਂ ਅਨੁਸਾਰ ਹੀ ਲੜੇ ਨੇ ਤੇ ਮੈਨੂੰ ਨਹੀਂ ਲੱਗਦਾ ਵੀ ਕਿਸੇ ਨੂੰ ਕੋਈ ਗੁੱਸਾ ਗਿਲਾ ਹੋਊਗਾ।
ਹੂੰ
ਮੈਂ ਇੱਥੇ ਇਹ ਵੀ ਬੇਨਤੀ ਕਰਨਾ ਚਾਹੁੰਦਾ, ਚਾਹੇ ਉਹ dalvir goldi ਜੀ ਹੋਣ, ਚਾਹੇ ਸਰਜੀਤ ਧੀਮਾਨ ਜੀ ਹੋਣ, ਚਾਹੇ ਬਜਿੰਦਰ ਸਿੰਗਲਾ ਜੀ ਹੋਣ, ਚਾਹੇ ਪਿੰਡਾਂ ਦੇ ਵਿੱਚ ਬੈਠੇ ਪੰਚ ਤੋਂ ਲੈ ਕੇ ਸਰਪੰਚ ਹੋਣ, ਇਹ ਇਲੈਕਸ਼ਨ ਉਹਨਾਂ ਨੂੰ ਆਪਦੀ ਇਲੈਕਸ਼ਨ ਬਣਾ ਕੇ ਲੜਨੀ ਪਊਗੀ, ਕਿਉਂਕਿ ਜੇ ਉਹ ਆਪਦੀ ਇਲੈਕਸ਼ਨ ਬਣਾ ਕੇ ਆਪਦੇ ਪਿੰਡ ਚੋਂ ਸਭ ਤੋਂ ਪਹਿਲਾਂ ਆਪਦੇ ਵਾਰਡ ਚੋਂ ਵੋਟ ਵਧੂਗੀ, ਫਿਰ ਉਹ ਪੰਚ ਜਿੱਤਣਗੇ, ਜੇ ਪਿੰਡ ਚੋਂ ਵਧੂਗੀ ਸਰਪੰਚ ਜਿੱਤਣਗੇ, ਜੇ ਪਿੰਡਾਂ ਦੀ ਵੋਟ ਵਧੂਗੀ ਤਾਂ ਗੋਲਡੀ ਜੀ MLA ਜਿੱਤਣਗੇ 2027 ਦੇ ਵਿੱਚ।
ਹੂੰ ਬਿਲਕੁਲ ਬਿਲਕੁਲ।
ਸੋ ਮੈਨੂੰ ਨਹੀਂ ਲੱਗਦਾ ਕਿਸੇ ਨੂੰ ਵੀ ਕਿਸੇ ਪ੍ਰਕਾਰ ਦੀ ਸੁਖਪਾਲ ਖਹਿਰਾ ਦੇ ਖਿਲਾਫ ਨਾਰਾਜ਼ਗੀ ਹੋਊਗੀ, ਕਿਉਂਕਿ ਉਹ ਹਰ ਇੱਕ ਦੇ ਨਾਲ ਮੋਹ ਪਿਆਰ ਬਣਾ ਕੇ ਰੱਖਣ ਵਾਲੇ ਹੈ, ਆਪਣੇ ਤੋਂ ਛੋਟੇ ਨੂੰ ਆਪਦਾ ਭਰਾ ਸਮਝਦੇ ਨੇ, ਵੱਡਿਆਂ ਦਾ ਸਤਿਕਾਰ ਕਰਦੇ ਨੇ। ਉਹ ਮੇਰਾ ਜਿੰਨੇ ਟਾਈਮ ਤੋਂ ਉਹਨਾਂ ਨਾਲ ਵਾਹ, ਅਸੀਂ ਇੱਕ ਭਰਾਵਾਂ ਵਾਂਗੂ ਵਿਚਰਦੇ ਹਾਂ। ਬਹੁਤ ਵਧੀਆ ਫੈਮਿਲੀ ਹੈ ਉਹ, ਬਹੁਤ ਹੀ ਮਿਲਣਸਾਰ ਬੰਦੇ ਨੇ ਉਹ।
ਹੂੰ ਇੱਕ ਜੇ ਦੇਖਿਆ ਜਾਵੇ ਚਹਿਲ ਸਾਹਿਬ, ਪਿਛਲੀ ਵਾਰ ਜਿਹੜੇ ਐਮਪੀ ਸੀਗੇ ਸਿਮਰਨਜੀਤ ਮਾਨ, ਉਹਨਾਂ ਨਾਲ ਮੁਕਾਬਲਾ ਉਹਨਾਂ ਦਾ ਹੋਣ ਜਾ ਰਿਹਾ ਹੈ, ਕਿਉਂਕਿ ਪਿਛਲੀ ਵਾਰ ਮੌਜੂਦਾ ਐਮਪੀ ਨੇ। ਇਸ ਵਾਰ ਜਿਹੜੀ ਸਭ ਤੋਂ ਵੱਡਾ ਰੋਲ ਹੁੰਦਾ ਯੂਥ ਦਾ, ਜੇ ਆਪਾਂ ਗੱਲ ਕਰਦੇ ਹਾਂ ਯੂਥ ਦਾ ਸਭ ਤੋਂ ਵੱਡਾ ਰੋਲ ਹੁੰਦਾ। ਤੇ ਉਸ ਜੇ ਹੁਣ ਗੱਲ ਕਰਦੇ ਹਾਂ ਲੱਖਾ ਸਿਧਾਣਾ ਦੀ, ਲੱਖਾ ਸਿਧਾਣਾ ਨੇ ਸਿਮਰਨਜੀਤ ਮਾਨ ਨਾਲ ਜਿਹੜਾ ਹੁਣ ਸਮਰਥਨ ਲਿਆ ਗਾ, ਤੇ Bhana Sidhu ਦੇ ਵੀ ਪਿੱਛੇ ਜੇ ਬਿਆਨ ਆਉਂਦੇ ਰਹੇ ਆ, ਕਹਿੰਦੇ ਵੀ ਜੇ ਸੁਖਪਾਲ ਖਹਿਰਾ ਆਜ਼ਾਦ ਚੋਣ ਲੜਦੇ ਨੇ ਤਾਂ ਅਸੀਂ ਉਹਨਾਂ ਦੀ ਮਦਦ ਕਰਾਂਗੇ। ਹੁਣ ਇਹ ਚੀਜ਼ ਨੂੰ ਕਿਵੇਂ ਦੇਖਦੇ ਹੋ? ਉੱਥੇ ਹੁਣ ਜਿਹੜੇ ਮੰਨ ਲਓ ਨੌਜਵਾਨੀ ਹੈ, Bhana Sidhu ਵਰਗੇ ਲਾ ਲਓ ਜਾਂ ਹੋਰ ਜਿਹੜੇ ਸੋਸ਼ਲ ਮੀਡੀਆ ਤੇ ਐਕਟਿਵ ਨੇ, ਉਹ ਹੁਣ ਸਿਮਰਨਜੀਤ ਮਾਨ ਦੀ ਸਪੋਰਟ ਕਰਨਗੇ ਜਾਂ ਸੁਖਪਾਲ ਖਹਿਰਾ ਦੀ ਸਪੋਰਟ ਕਰਨਗੇ?
ਭੁੱਲਰ ਜੀ, ਇਸ ਵਾਰ ਜਿਹੜਾ Sangrur ਦੇ ਲੋਕਾਂ ਨੇ ਮਨ ਬਣਾਇਆ ਹੋਇਆ, Sangrur ਦੇ ਲੋਕਾਂ ਦੀਆਂ ਜਿਹੜੀਆਂ ਵੋਟਾਂ ਨੇ ਉਹ ਤੈਅ ਕਰਨਗੀਆਂ। Sangrur ਦੇ ਲੋਕਾਂ ਨੇ ਮਨ ਬਣਾਇਆ ਹੋਇਆ। ਤੁਸੀਂ ਦੇਖੋ, ਜਿਹੜੀ ਉਗਰਾਹਾਂ ਜਥੇਬੰਦੀ ਦਾ ਪ੍ਰਧਾਨ ਹੈ ਜੋਗਿੰਦਰ ਸਿੰਘ ਉਗਰਾਹਾਂ, ਉਹਨਾਂ ਦਾ ਪਿੰਡ ਵੀ ਉਗਰਾਹਾਂ ਵੀ Sangrur ਹਲਕੇ ਲੋਕ ਸਭਾ ਹਲਕੇ ਦੇ ਨਾਲ ਸੰਬੰਧਿਤ ਹੈ।
ਹੂੰ
ਕਿਸਾਨਾਂ ਦੀ ਲੜਾਈ ਲੜਦੇ ਨੇ ਉਹ, ਤੇ ਕਿਸਾਨਾਂ, ਕਿਉਂਕਿ ਬਹੁਤੇ ਕਿਸਾਨ ਇਹ ਜਾਣਦੇ ਨੇ ਕਿ ਸੁਖਪਾਲ ਸਿੰਘ ਖਹਿਰਾ ਨੇ ਉਹਨਾਂ ਵਾਸਤੇ ਕੀ ਕੀਤਾ।
ਹੂੰ
ਇਸ ਵਾਰ Sangrur ਦੇ ਲੋਕਾਂ ਨੇ ਮਨ ਬਣਾ ਚੁੱਕਿਆ, ਜਿਹੜਾ ਮੋਦੀ ਦੇ ਖਿਲਾਫ ਜਾ ਕੇ ਮੋਦੀ ਦੇ ਲੋਕ ਸਭਾ ਦੇ ਵਿੱਚ ਮੋਦੀ ਦੇ ਖਿਲਾਫ ਆਵਾਜ਼ ਚੱਕੂਗਾ, ਕਿਸਾਨਾਂ ਦੀ ਆਵਾਜ਼ ਬਣੂਗਾ, ਲੋਕ ਉਹਨੂੰ ਹੀ ਵੋਟਾਂ ਪਾ ਕੇ ਲੋਕ ਸਭਾ ਦੇ ਵਿੱਚ ਭੇਜਣਗੇ।
ਹੂੰ
ਤੇ ਮੈਨੂੰ ਲੱਗਦਾ ਇਸ 'ਚ ਕੋਈ ਸ਼ੱਕ ਨਹੀਂ ਕਿ ਸੁਖਪਾਲ ਸਿੰਘ ਖਹਿਰਾ ਮੁੱਦੇ ਚੱਕਣ 'ਚ ਤੇ ਮੁੱਦੇ ਹੱਲ ਕਰਨ 'ਚ ਜੇ ਇਹ ਗੱਲਾਂ ਤੇ ਆਈਏ ਤਾਂ ਉਹ ਪਹਿਲੇ ਨੰਬਰ ਤੇ ਆਉਂਦੇ ਨੇ।
ਆਓ ਜੇ ਆਪਾਂ ਗੱਲ ਕਰਦੇ ਹਾਂ ਸੁਖਪਾਲ ਖਹਿਰਾ ਦੀ, ਤਾਂ ਕੋਈ ਅਜਿਹਾ ਲੀਡਰ ਨਹੀਂ ਪੰਜਾਬ ਦੇ ਵਿੱਚ ਜਿਹੜਾ ਕੋਈ ਕਿਸਾਨੀ ਸਟੇਜ ਸਾਂਝੀ ਕਰਦਾ ਹੋਵੇ ਜਾਂ ਕੋਈ ਧਾਰਮਿਕ ਸਟੇਜ ਸਾਂਝੀ ਕਰਦਾ ਹੋਵੇ। ਇਕੱਲੇ ਸੁਖਪਾਲ ਖਹਿਰਾ ਹੀ ਨੇ ਜਿਹੜੇ ਧਾਰਮਿਕ ਆਪਣਾ ਖੇਤੀਬਾੜੀ ਨਾਲ ਸੰਬੰਧਿਤ ਜਿੰਨੀਆਂ ਵੀ ਆਪਣਾ ਕਿਸਾਨ ਜਥੇਬੰਦੀਆਂ ਉਹ ਸਟੇਜਾਂ ਸਾਂਝੀਆਂ ਇਕੱਲਾ ਸੁਖਪਾਲ ਖਹਿਰਾ ਨੂੰ ਮੌਕਾ ਦਿੰਦੇ, ਹੋਰ ਕੋਈ ਲੀਡਰ ਨੂੰ ਮੌਕਾ ਨਹੀਂ ਦਿੰਦੇ ਉਹ। ਇਹ ਵੀ ਗੱਲ ਕਿਤੇ ਨਾ ਕਿਤੇ ਉਹਨਾਂ ਦੇ ਪੋਜ਼ਿਟਿਵ ਜਾਂਦੀ ਹੈ।
ਹਾਂਜੀ, ਸੁਖਪਾਲ ਸਿੰਘ ਖਹਿਰਾ ਇੱਕ ਅਜਿਹੇ ਲੀਡਰ ਨੇ, ਉਹਨਾਂ ਨੂੰ ਸਿਆਸੀ ਸੂਝ-ਬੂਝ ਹੈ ਕਿ ਕਿਉਂਕਿ ਉਹ ਧਾਰਮਿਕ ਲੋਕਾਂ ਨਾਲ ਵੀ ਬਹੁਤ ਚੰਗੀ ਤਰ੍ਹਾਂ ਜੁੜੇ ਹੋਏ ਨੇ, ਸਮਾਜਿਕ ਲੋਕਾਂ ਨਾਲ ਵੀ ਬਹੁਤ ਚੰਗੀ ਤਰ੍ਹਾਂ ਜੁੜੇ ਹੋਏ ਨੇ ਅਤੇ ਕਿਸਾਨੀ ਜੋ ਕਿਸਾਨੀ ਸੰਘਰਸ਼ ਲੜਦੇ ਨੇ, ਕਿਉਂਕਿ ਮੈਂ ਤਾਂ ਭੁਲੱਥ ਹਲਕੇ ਦੇ ਵਿੱਚ ਚੋਣ ਪ੍ਰਚਾਰ ਦੌਰਾਨ ਰਿਹਾ ਹੋਇਆ ਉਹਨਾਂ ਦੀਆਂ 2022 ਦੀਆਂ ਚੋਣਾਂ 'ਚ, ਉੱਥੇ ਜਿਹੜੀਆਂ ਕਿਸਾਨੀ ਜਥੇਬੰਦੀਆਂ ਸੀਗੀਆਂ ਉਹਨਾਂ ਨੇ ਵੀ ਸਰਦਾਰ ਸੁਖਪਾਲ ਸਿੰਘ ਖਹਿਰਾ ਨੂੰ ਉਸ ਟਾਈਮ ਸਪੋਰਟ ਕੀਤੀ ਸੀ, ਕਿਉਂਕਿ ਉਹਨਾਂ ਨੇ ਕਿਹਾ ਸੀਗਾ ਕਿਉਂਕਿ ਖਹਿਰਾ ਸਾਹਿਬ ਅਸੀਂ ਤੁਹਾਨੂੰ ਸਪੋਰਟ ਇਸ ਲਈ ਕਰ ਰਹੇ ਹਾਂ ਕਿ ਤੁਸੀਂ ਕਿਸਾਨਾਂ ਦੀ ਜਿਹੜੀ ਹੈ ਆਵਾਜ਼ ਹੈ ਉਹ ਸਮੇਂ-ਸਮੇਂ ਤੇ ਬਣਦੇ ਆ ਰਹੇ
ਜੀ। ਜੇ ਮੁਕਾਬਲੇ ਦੀ ਗੱਲ ਕਰਦੇ ਹਾਂ ਤਾਂ ਮੁਕਾਬਲਾ ਕਿਸ ਨਾਲ ਹੋ ਸਕਦਾ ਸੁਖਪਾਲ ਖਹਿਰਾ ਦਾ? meet hair ਇੱਕ ਪਾਸੇ, ਸਿਮਰਨਜੀਤ ਮਾਨ।
ਹੋ। ਸੁਖਪਾਲ ਖਹਿਰਾ ਜੀ ਆਪਣੇ ਆਪ 'ਚ ਹੀ ਮੁਕਾਬਲਾ ਉਹਨਾਂ ਦਾ, ਸੁਖਪਾਲ ਖਹਿਰਾ ਦਾ ਮੁਕਾਬਲਾ ਮੋਦੀ ਨਾਲ ਹੈਗਾ। ਜੇ ਗੱਲ ਕਰੀਏ ਭਗਵੰਤ ਮਾਨ ਨਾਲ ਤੇ ਮੋਦੀ ਨਾਲ, ਕਿਉਂਕਿ ਮੋਦੀ ਨੇ ਤੁਸੀਂ ਦੇਖਿਆ ਹੀ ਹੋਊਗਾ ਕਿਵੇਂ ਬੀਜੇਪੀ ਨੇ ਮੀਡੀਆ, ਜਿਵੇਂ ਬੀਜੇਪੀ ਪੂਰੇ ਮੀਡੀਆ ਨੂੰ ਹਾਈਜੈਕ ਕਰ ਰਹੇ ਆ, ਉਵੇਂ ਜਿਵੇਂ ਭਗਵੰਤ ਮਾਨ ਪੰਜਾਬ ਦੇ ਵਿੱਚ ਪੰਜਾਬ ਦਾ ਮੋਦੀ ਬਣ ਕੇ ਉੱਭਰ ਰਿਹਾ। ਤੁਸੀਂ ਦੇਖਿਆ ਹੀ ਹੋਊਗਾ ਕਿੰਨੇ ਚੈਨਲ ਹੈ ਜਿਹੜੇ ਉਹ ਬੰਦ ਕੀਤੇ ਗਏ ਹੈ।
ਹੂੰ
ਹਾਲਾਂਕਿ ਕੱਲ ਪਰਸੋਂ ਦੀ ਗੱਲ ਹੈ, ਉਹਨਾਂ ਦੀ ਜਿਹੜੀ ਪਹਿਲੀ ਧਰਮ ਪਤਨੀ ਸੀ ਇੰਦਰਪ੍ਰੀਤ ਕੌਰ, ਉਹਨਾਂ ਦਾ ਵੀ ਪੰਜਾਬ ਦੇ ਵਿੱਚ ਜਿਹੜਾ ਫੇਸਬੁੱਕ ਖਾਤਾ ਹੈ ਉਹ ਬੰਦ ਕੀਤਾ ਗਿਆ।
ਹੂੰ
ਤੇ ਸੈਂਟਰ ਦੇ ਵਿੱਚ ਮੋਦੀ ਤੇ ਪੰਜਾਬ ਦੇ ਵਿੱਚ ਭਗਵੰਤ ਮਾਨ ਦੋਵੇਂ ਇੱਕ ਦੂਜੇ ਦੀ ਕਾਪੀ ਨੇ। ਜਿਵੇਂ ਜਿਵੇਂ ਮੋਦੀ ਚੱਲਦਾ ਉਵੇਂ ਉਵੇਂ ਭਗਵੰਤ ਮਾਨ ਚੱਲ ਰਿਹਾ।
ਹੂੰ ਤੇ ਜਾਂਦੇ ਜਾਂਦੇ ਸਾਡੇ ਦਰਸ਼ਕਾਂ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਹੋ?
ਜਾਂਦਾ ਜਾਂਦਾ ਮੈਂ ਇੱਕੋ ਹੀ ਸੁਨੇਹਾ ਦੇਣਾ ਚਾਹੁੰਦਾ, ਕਿਉਂਕਿ Sangrur ਦੇ ਵੋਟਰ ਬਹੁਤ ਸਿਆਣੇ ਨੇ, ਬਹੁਤ ਸਿਆਣਪ ਤੋਂ ਕੰਮ ਲੈਣਗੇ। ਮੈਂ Sangrur ਦੇ ਵੋਟਰਾਂ ਨੂੰ, Sangrur ਦੇ ਹਲਕੇ ਦੇ ਜਿਹੜੇ ਮੋਹਤਬਾਰ ਨੇ, ਕਾਂਗਰਸੀ ਨੇ, ਪੰਚ ਸਰਪੰਚ, ਉਹਨਾਂ ਨੂੰ ਬੇਨਤੀ ਕਰਨਾ ਚਾਹੂੰਗਾ, ਹਰੇਕ ਵਰਗ ਦੇ ਲੋਕਾਂ ਨੂੰ ਬੇਨਤੀ ਕਰਨਾ ਚਾਹੂੰਗਾ ਕਿ ਸੁਖਪਾਲ ਸਿੰਘ ਖਹਿਰਾ ਇੱਕ ਅਜਿਹੇ ਲੀਡਰ ਨੇ ਜੋ ਅੱਗੇ ਜਾ ਕੇ ਤੁਹਾਡੀ ਆਵਾਜ਼ ਹੈ ਜਿਹੜੀ ਉਹ ਲੋਕ ਸਭਾ ਦੇ ਵਿੱਚ ਪਹੁੰਚਾਉਣਗੇ। ਇਸ ਕਰਕੇ ਤੁਸੀਂ ਆਪਣਾ ਵੋਟ ਸਰਦਾਰ ਸੁਖਪਾਲ ਸਿੰਘ ਖਹਿਰਾ ਨੂੰ ਪਾਇਓ, ਤਾਂ ਕਿ ਉਹਨਾਂ ਨੇ ਜਿਵੇਂ ਪੰਜਾਬ ਦੇ ਮੁੱਦੇ ਵਿਧਾਨ ਸਭਾ ਦੇ ਵਿੱਚ ਚੱਕੇ ਨੇ, ਮੈਨੂੰ ਪੂਰੀ ਉਮੀਦ ਹੈ ਕਿ ਉਹ ਇਸ ਤੋਂ ਦੁੱਗਣੀ ਆਵਾਜ਼ ਦੇ ਨਾਲ ਆਪਣੇ ਮੁੱਦੇ ਆ ਜਿਹੜੇ ਉਹ ਲੋਕ ਸਭਾ ਦੇ ਵਿੱਚ ਵੀ ਚੱਕਣਗੇ।
ਜੀ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਜੀ, ਸਤਿ ਸ਼੍ਰੀ ਅਕਾਲ ਜੀ।
ਧੰਨਵਾਦ ਜੀ, ਸਤਿ ਸ਼੍ਰੀ ਅਕਾਲ ਜੀ।